ਇੱਥੇ ਇੱਕ ਤੀਹ ਪੈਂਤੀ ਸਾਲਾਂ ਦੀ ਔਰਤ ਹੈ ਜਿਹੜੀ ਟੈਂਕੀ ਦੇ ਉੱਪਰ ਪਰੇਸ਼ਾਨ ਹੋ ਕੇ ਜਿਹੜੀ ਚੜ ਗਈ ਹੈ। ਤਾਂ ਰੌਲਾ ਜਿਹੜਾ ਦੱਸਿਆ ਜਾ ਰਿਹਾ ਕੋਈ ਪ੍ਰਾਪਰਟੀ ਨੂੰ ਲੈ ਕੇ ਜਿਹੜਾ ਇਹ ਅ, ਰੌਲਾ ਚੱਲ ਰਿਹਾ ਇਸ ਔਰਤ ਦਾ। ਤਾਂ ਇਸ ਵਕਤ ਜਿਹੜਾ ਉਹ ਟੈਂਕੀ ਦੇ ਉੱਪਰ ਮੌਜੂਦ ਹੈ ਤੇ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਮੌਕੇ ਤੇ ਪਹੁੰਚ ਚੁੱਕਿਆ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਜਲਾਲਾਬਾਦ ਹਲ ਹਲਕੇ ਦੇ ਪਿੰਡ ਟਾਹਲੀਵਾਲਾ ਤੋਂ। ਪਿੰਡ ਦੇ ਲੋਕ ਵੀ ਜਿਹੜਾ ਆਸ-ਪਾਸ ਦੇ ਜਿਹੜੇ ਇਕੱਠੇ ਹੋਏ ਨੇ ਤੇ ਮਾਮਲਾ ਵੀ ਤੁਹਾਨੂੰ ਪੂਰਾ ਦੱਸਾਂਗੇ ਕਿ ਪੂਰਾ ਮਾਮਲਾ ਕੀ ਹੈ, ਕਿੱਥੋਂ ਦੇ ਲੋਕ ਨੇ ਉਹ ਜਿਨ੍ਹਾਂ ਦੇ ਕਰਕੇ ਜਿਹੜਾ ਇਹ ਔਰਤ ਆ ਜਿਹੜੀ ਟੈਂਕੀ ਦੇ ਉੱਪਰ ਚੜ ਗਈ ਹੈ। ਜੋਸਨ ਸਾਹਿਬ ਕਰੀਏ ਬਾਈਟ ਫਿਰ। ਔਰ ਪਰਿਵਾਰਕ ਪਰਿਵਾਰ ਦਾ ਮੈਂਬਰ ਕਿਹੜਾ ਇਹਨਾਂ ਦੇ? ਵਧੀਆ। ਪਰਿਵਾਰਕ ਮੈਂਬਰ ਹੋ ਬਾਈ ਜੀ ਤੁਸੀਂ?
ਸੋਨੂ, ਉਹ ਸੋਨੂ ਆ ਦੇਈ ਮੈਂ।
ਤਾਂ ਬਿਲਕੁਲ ਜਿਹੜੀ ਔਰਤ ਇਸ ਵਕਤ ਟੈਂਕੀ ਦੇ ਉੱਪਰ ਚੜੀ ਖਲੋਤੀ ਹੈ ਕਿਸੇ ਕਾਰਨਾਂ ਦੇ ਕਰਕੇ, ਪ੍ਰਸ਼ਾਸਨ ਦੇ ਅੱਗੇ ਲਗਾਤਾਰ ਹੀ ਜਿਹੜਾ ਇਨਸਾਫ ਦੀ ਗੁਹਾਰ ਲਗਾ ਰਹੀ ਹੈ। ਤਾਂ ਇਸ ਵਕਤ ਉਹਨਾਂ ਦੇ ਪਰਿਵਾਰ ਦੇ ਮੈਂਬਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਪੂਰਾ ਮਾਮਲਾ ਕੀ ਹੈ ਜਿਸ ਦੀ ਵਜ੍ਹਾ ਦੇ ਕਾਰਨ ਜਿਹੜਾ ਔਰਤ ਟੈਂਕੀ ਦੇ ਉੱਪਰ ਚੜ੍ਹ ਕੇ ਬੈਠੀ ਹੈ, ਲਗਾਤਾਰ ਇਨਸਾਫ ਦੀ ਗੁਹਾਰ ਲਗਾ ਰਹੀ ਹੈ, ਮੁਰਦਾਬਾਦ ਦੇ ਨਾਅਰੇ ਵੀ ਲਗਾ ਰਹੀ ਹੈ। ਬਾਈ ਜੀ, ਜੋ ਔਰਤ ਟੈਂਕੀ ਦੇ ਉੱਪਰ ਚੜੀ ਕੀ ਲੱਗਦੀ ਹੈ ਤੁਹਾਡੀ?
ਹਾਂਜੀ, ਉਹ ਮੇਰੇ ਘਰ ਵਾਲੀ ਹੈ ਜੀ।
ਅਹ ਪਤਨੀ ਆ ਤੁਹਾਡੀ?
ਹਾਂ, ਮੇਰੀ ਪਤਨੀ ਹੈ।
ਕੀ ਨਾਮ ਆ ਉਹਨਾਂ ਦਾ?
ਗੁਰਮੀਤ ਕੌਰ।
ਤੇ ਤੁਹਾਡਾ ਨਾਮ ਕੀ ਆ?
ਮੇਰਾ ਨਾਂ ਜੀਤ ਸਿੰਘ ਜੀ।
ਮਸਲਾ ਕੀ ਆ ਪੂਰਾ?
ਮਸਲਾ ਹੈ ਜੀ ਇਹ ਹੈਗਾ ਸੀ, ਸਟੇ ਹੈਗਾ ਸੀ ਜੋ ਰਮਨਪਾਲ ਨੇ ਸਟੇ ਦਿੱਤਾ ਸੀ ਸਾਨੂੰ, ਅੱਜ ਤੋਂ ਹੋ ਗਿਆ ਪੰਜ ਛੇ ਸਾਲ, ਤੇ ਕਬਜ਼ਾ ਧੱਕੇ ਨਾਲ ਕਰਾਇਆ ਗਿਆ ਹੈ। ਤੇ ਇਹ ਅੱਜ ਹੁਣ ਦੁਕਾਨਾਂ ਪਾ ਜਿਹੜੇ ਹੈਗੇ ਨੇ ਲੈਂਟਰ ਲੂੰਟਰ ਪਾਏ ਗਏ ਨੇ, ਇਹ ਜੋ ਗਰਦੌਰੀ ਅੰਤਕਾਲ ਸਾਡੇ ਨਾਲ ਹੈਗਾ ਸੀ।
ਕਿੰਨਾ ਰਕਬਾ, ਕਿੰਨਾ ਟੋਟਲ ਜਿੰਦਾ ਰੌਲਾ?
ਇਹ ਟੋਟਲ ਹੈਗਾ ਦੋ ਕਨਾਲਾਂ।
ਇੱਕ ਮਰਲਾ ਇੱਕ ਮਰਲਾ ਵੇਚਿਆ ਹੋਇਆ ਸੀ। ਤੇ ਇਸ ਤੋਂ ਬਾਅਦ ਮੇਰੇ ਮਗਲੇ ਪਾ ਘਰ ਹੈਗਾ ਹੈ, ਤੇ ਉਂਝੇ ਦੇ ਨਾਂ ਟੋਟਲ ਹੈਗੀ ਪੈਲੀ ਛੇ ਕਨਾਲੀ ਤਿੰਨ ਮਰਲੇ।
ਕਿਹੜੀ ਕੋਰਟ ਚੋਂ ਸਟੇ ਲਿਆ ਸੀ ਤੁਸੀਂ?
ਅਸੀਂ ਰਮਨਪਾਲ ਕੌਰ ਜੀ।
ਅਹ ਫਾਜ਼ਿਲਕਾ ਤੋਂ?
ਜਲਾਲਾਬਾਦ ਤੋਂ, ਹਾਂ।
ਉਸ ਤੋਂ ਬਾਅਦ ਦੇ ਵਿੱਚ ਪ੍ਰਸ਼ਾਸਨ ਨੂੰ ਨਹੀਂ ਤੁਸੀਂ ਇਸ ਮਸਲੇ ਬਾਰੇ ਜਾਣੂ ਕਰਵਾਇਆ?
ਸਾਰਿਆਂ ਨੂੰ ਜੋ ਕੀਤੀ ਸੀ ਸਿਫਾਰਿਸ਼ ਵੀ ਕੀਤੀ, ਸਾਰਿਆਂ ਨੂੰ ਕੀਤੀ ਗੱਲਬਾਤ, ਪਰ ਸਾਡੀ ਸੁਣਾਈ ਕੋਈ ਨਹੀਂ ਹੋਈ। ਅੱਜ ਫਿਰ ਅਸੀਂ ਮੁੱਦਾ ਉਠਾਇਆ ਸੀ, ਜੇ ਭਗਵੰਤ ਮਾਨ ਸਾਡੇ ਇਨਸਾਫ ਦੇਵੇ ਦਾ ਅਸੀਂ ਉਹਦੇ ਨਾਲ ਖੜਾਂ ਦੇ ਤੇ ਸਾਨੂੰ ਸਾਥ ਦੇਵੇ।
ਹੁਣ ਕਿੰਨੇ ਕੁ ਸਮੇਂ ਤੋਂ ਟੈਂਕੀ ਦੇ ਉੱਪਰ ਚੜੀ ਆ ਤੁਹਾਡੀ ਪਤਨੀ?
ਇਹਨੂੰ ਹੋ ਗਿਆ ਘੰਟਾ ਦੋ ਘੰਟੇ ਹੋ ਗਏ ਘੱਟੋ ਘੱਟ।
ਪ੍ਰਸ਼ਾਸਨ ਨੇ ਕੋਈ ਗੱਲਬਾਤ ਕੀਤੀ ਤੁਹਾਡੇ ਨਾਲ?
ਨਹੀਂ, ਅਜੇ ਤੇ ਅਜੇ ਤੇ ਕੋਈ ਗੱਲ ਨਹੀਂ ਹੋਈ ਜੀ।
ਪੁਲਿਸ ਪ੍ਰਸ਼ਾਸਨ ਮੌਕੇ ਤੇ ਪੁੱਜਿਆ, ਉਹਨਾਂ ਵੀ ਨਹੀਂ ਗੱਲ ਕੀਤੀ?
ਹਾਂ, ਪੁਲਿਸ ਤਾਂ ਐ ਖੜੀ ਏ, ਉਹ ਤਾਂ ਹੁਣ ਵੈਸੇ ਹੀ ਖੜੀ ਏ, ਕੋਈ ਹੱਲ ਹੋਵੇ ਤਾਂ ਤਾਂ ਹੀ ਗੱਲ ਨਿਬੜੇਗੀ।
ਉਹ ਲੋਕ ਉਹ ਲੋਕ ਕਿੱਥੋਂ ਦੇ ਨੇ ਜਿਹੜੇ ਦੁਕਾਨਾਂ ਬਣਾ ਰਹੇ ਨੇ?
ਉਹ ਨਾਲ ਦੇ ਇੱਥੇ ਹੀ ਦੇ ਗਏ ਆ, ਨਾਲ ਹੀ ਘਰ ਖੜੋਤਾ ਹੈ, ਟੈਂਕੀ ਦੇ ਸਾਹਮਣੇ ਘਰ ਹੈਗਾ ਹੈ, ਉਹਨਾਂ ਦੁਕਾਨਾਂ ਪਾਈਆਂ।
ਜਾਣੀ ਕਿ ਬਾਰਾਂ ਚ ਕਰਤੀ ਉਹਨਾਂ ਰੇਟੀ ਤੇ ਅਠਾਰਾਂ
ਉਹ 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 ਨਾਲ ਹੀ ਦੁਕਾਨਾਂ ਹੈਗੀਆਂ ਨੇ ਆਪਣੇ ਰੋਡ ਦੇ ਉੱਤੇ, ਤੇ ਉਹ ਧੱਕਾ ਕਰਾ ਤੇ ਤੇ ਐਵੇਂ ਪੁਲਿਸ ਨੇ ਆ ਤੇ ਤੇ ਪੈਸਾ ਖਾ ਤੇ ਤੇ ਇਹਨਾਂ ਵੀ ਸਾਨੂੰ ਮੈਂ ਪਰੇਸ਼ਾਨ ਕਰ ਦਿੱਤਾ।
ਪੁਲਿਸ ਪ੍ਰਸ਼ਾਸਨ ਨੇ ਹੁਣ ਉਹਨਾਂ ਨੂੰ ਨਹੀਂ ਰੋਕਿਆ ਜਾ ਕੇ?
ਹਾਂਜੀ, ਕੋਈ ਗ- ਪੁਲਿਸ ਪੁਲਿਸ ਨੇ ਕੋਈ ਨਹੀਂ ਕੋਈ ਇਹਨਾਂ ਤੇ ਕਾਰਵਾਈ ਪਾਈ, ਇਹਨਾਂ ਤੋਂ ਕੋਈ ਪਾ- ਕਾਰਵਾਈ ਕਾਵਰ ਕੋਈ ਹੋਈ।
ਯਾਨੀ ਕਿ ਦੋ ਕਨਾਲਾਂ ਦੇ ਰਕਬੇ ਪਿੱਛੇ ਇੰਨਾ ਵਿਵਾਦ ਹੋ ਗਿਆ।
ਹਾਂਜੀ ਹਾਂਜੀ, ਤੇ ਸਾਡੇ ਬਣੀਆਂ ਬਣਾਈਆਂ ਦੁਕਾਨਾਂ ਤੇ ਕਾਬਜ਼ਾਬ ਰਾਤ ਦੇ ਬਾਰਾਂ ਵਜੇ ਨੇ ਸ਼ਟਰ ਲਾਏ, ਰਾਤ ਦੇ ਬਾਰਾਂ ਵਜੇ ਸ਼ਟਰ ਲਾ ਤੇ ਤੇ ਇਹਨਾਂ ਕਬਜ਼ਾ ਕਰ ਲਿਆ, ਬਾਹਰੋਂ ਸ਼ਟਰ ਮੰਗਵਾ।
ਤੁਹਾਡੀ ਪਤਨੀ ਜਿਹੜਾ ਪੈਟਰੋਲ ਨਾਲ ਪੈਟਰੋਲ ਲੈ ਕੇ ਗਈ ਹੈ, ਮਾਚਿਸ ਲੈ ਕੇ ਗਈ ਹੈ, ਕੀ ਇਹ ਤੁਹਾਨੂੰ ਪਤਾ ਤੁਹਾਡੇ ਕਹਿਣ ਤੇ ਗਈ ਕਿ ਉਹ- ਉਹ-
ਹਾਂਜੀ, ਆਪ ਰਾਮੀ ਗਈ ਹੈ ਜੀ, ਆਪ ਰਾਮੀ ਗਈ ਹੈ।
ਹੈਂ?
ਤੇ ਉਹ ਇਨਸਾਫ ਮਿਲੇ, ਉਹ ਆਂਦੀ ਮੈਨੂੰ ਇਨਸਾਫ ਮਿਲੇ, ਇਨਸਾਫ ਮਿਲੇ, ਮੈਂ ਤਾਂ ਟੈਂਕੀ ਲਾਵਾਂ, ਮੈਂ ਆਪੇ ਆਦੀ ਹੱਤਿਆ ਆਦੀ ਪੂਰੀ ਕਰਾਂਗੀ।
ਤੁਹਾਨੂੰ
ਜ਼ਮੀਨ ਉਹਦੇ ਨਾਮ ਤੇ ਹੈ।
ਹਾਂ, ਉਹਦੇ ਨਾਂ ਜ਼ਮੀਨ ਹੈ।
ਅਸਲ ਤਾਂ ਸਰਦਾਰ ਜੀ ਸ਼ਰਮਾ ਸਿੰਘ ਦਾ ਨਾਂ ਹੈਗੀ ਜ਼ਮੀਨ ਤਾਂ।
ਉਹ ਛੱਡ ਰਹੀ ਆ ਤੂੰ ਉਹ ਹੈ।
ਤੁਸੀਂ ਤੁਸੀਂ ਵੀ ਪਰਿਵਾਰ ਦੇ ਮੈਂਬਰ ਦੀ ਭਰਜਾਈ ਹੈ, ਕੀ ਮਾਮਲਾ ਕੀ ਹੈ ਪੂਰਾ?
ਹਾਂਜੀ,
ਪੂਰਾ ਮਸਲਾ ਕੀ ਹੈ ਜੋ ਬਾਈ ਉਹਨਾਂ ਨੇ ਗੱਲ ਕੀਤੀ ਹੈ ਉਹਨਾਂ ਦੇ ਪਤੀ ਨੇ, ਕੀ ਇਹ ਵਾਕਿਆ ਸਹੀ ਹੈ?
ਇਹ ਮਸਲਾ ਸਰਦਾਰ ਜੀ ਇਹੀ ਹੈ ਵੀ ਇਹ ਵੀ ਜ਼ਮੀਨ ਸਾਡੀ ਏ ਤੇ ਦੁਕਾਨਾਂ ਉਹਨਾਂ ਨੇ ਬਣਾਈਆਂ ਨੇ ਤੇ ਜਾਣੀ ਕਿ।
ਬਣਾਈਆਂ ਉਹਨਾਂ ਨੇ, ਉਹਨਾਂ ਬਣਾਈਆਂ ਨੇ,
ਆਪਾਂ ਬਣਾਈਆਂ ਨੇ, ਆਪਾਂ ਬਣਾਈਆਂ ਨੇ।
ਵੀਡੀਓ ਬਣਦੀ ਪਈ।
ਉਹਨਾਂ ਬਣਾਈਆਂ ਨੇ। ਚੱਲ ਕਰੇ ਲੈ ਜਾ, ਠੀਕ ਹੈ ਗਿਆ ਉਹਦੇ ਲੈ ਚੱਲ।
ਉਹ ਨਾ ਨਾ।
ਉਹਨਾਂ ਬਣਾਈਆਂ ਨੇ, ਆਪਾਂ ਬਣਾਈਆਂ ਨੇ ਕਿ ਉਹਨਾਂ ਬਣਾਈਆਂ ਨੇ?
ਤਾਂ ਬਿਲਕੁਲ ਜਿਹੜਾ ਸਿਰਫ ਦੋ ਕਨਾਲਾਂ ਰਕਬਾ ਹੈ, ਉਹਦੇ ਮਸਲੇ 'ਚ ਹੀ ਜਿਹੜੀ ਔਰਤ ਹੈ ਟੈਂਕੀ ਦੇ ਉੱਪਰ ਚੜ੍ਹ ਕੇ ਬੈਠੀ ਹੈ ਤੇ ਲਗਾਤਾਰ ਇਨਸਾਫ ਦੀ ਗੁਹਾਰ ਲਗਾ ਰਹੀ ਹੈ।
ਆਂਦਾ ਮੈਂ ਉਹਨਾਂ ਬਣਾਈਆਂ ਨੇ, ਅਸੀਂ ਬਣਾਈਆਂ ਨੇ, ਸਾਡੀ ਥਾਂ ਹੈਗੀ ਹੈ, ਅਸੀਂ ਬਣਾਈਆਂ ਨੇ।
ਤਾਂ ਬਿਲਕੁਲ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪੁੱਜਿਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਕਿ ਪੂਰਾ। ਸਰ, ਕੀ ਨਾਮ ਹੈ ਤੇ ਕਿਹੜੇ ਥਾਣੇ ਤੋਂ?
ਮੈਂ ਇੰਸਪੈਕਟਰ ਗੁਰਮੀਤ ਸਿੰਘ, ਐਸਐਚਓ ਸਦਰ ਜਲੰਧਰ।
ਸਰ, ਮਸਲਾ ਕੀ ਹੈ ਅੱਜ ਪਿੰਡ ਟਾਹਲੀਵਾਲਾ ਵਿਖੇ ਆ ਜਿਹੜਾ ਘਟਨਾਕ੍ਰਮ ਚੱਲ ਰਿਹਾ?
ਇਹ ਮੈਨੂੰ ਤਾਂ ਆਪ ਹੁਣੇ ਹੁਣੇ ਇੱਕ ਕੋਈ ਫੋਨ ਮਸੂਲ ਹੋਇਆ ਸੀ ਥਾਣੇ, ਤਾਂ ਮੈਂ ਤਾਂ ਹੁਣੇ ਹੀ ਜਿਹੜਾ ਤੁਰੰਤ ਇੱਥੇ ਮੌਕੇ ਤੇ ਪਹੁੰਚਿਆ ਹੈਗਾ। ਆ ਕੇ ਆ ਪਤਾ ਲੱਗਾ ਵੀ ਇਹ ਲੇਡੀਜ਼ ਆਪਣੇ ਉੱਪਰ ਚੜ੍ਹੀ ਹੋਈ ਹੈ, ਤਾਂ ਇਹਦੇ ਵਾਸਤੇ ਜਿਹੜਾ ਅਸੀਂ ਇੱਥੇ ਮੌਕੇ ਤੇ ਹੁਣੇ ਪਹੁੰਚੇ ਆ, ਪੜਤਾਲ ਕਰ ਰਹੇ ਆ ਕੀ ਮੈਟਰ ਹੈਗਾ ਇਹਨਾਂ ਦਾ, ਕੀ ਮਾਮਲਾ ਹੈਗਾ।
ਸਰ, ਉਹਨਾਂ ਦੇ ਪਤੀ ਕਹਿ ਰਹੇ ਨੇ ਕਿ ਉਹਨਾਂ ਦਾ ਕੋਈ ਰੌਲਾ ਚੱਲ ਰਿਹਾ ਦੋ ਕਨਾਲਾਂ ਰਕਬੇ ਨੂੰ ਲੈ ਕੇ, ਤੇ ਜਿਹਦੇ ਉੱਪਰ ਦੂਸਰੀ ਧਿਰ ਦੇ ਵੱਲੋਂ ਦੁਕਾਨਾਂ ਬਣਾਈਆਂ ਜਾ ਰਹੀਆਂ ਨੇ ਥੋੜੇ ਦਿਨਾਂ ਤੋਂ, ਤੇ ਰਾਤ ਪਤਾ ਨਹੀਂ ਅੱਜ ਉਹਨਾਂ ਦਾ ਲੈਂਟਰ ਪਿਆ ਤੇ ਉਹ ਕਹਿੰਦੇ ਸਟੇ ਹੋਇਆ ਹੋਇਆ ਸਾਡਾ ਉਸ ਰਕਬੇ ਦਾ, ਤੇ ਪੁਲਿਸ ਪ੍ਰਸ਼ਾਸਨ ਨੇ ਵੀ ਅਜੇ ਤੱਕ।
ਨਹੀਂ, ਇਸ ਮੈਟਰ ਬਾਰੇ ਮੈਨੂੰ ਕੋਈ ਜਾਣਕਾਰੀ
ਸਰ, ਜੋ ਲੇਡੀਜ਼ ਹੁਣ ਟੈਂਕੀ ਦੇ ਉੱਪਰ ਚ-
ਹੁਣ ਤੁਸੀਂ ਮੁ- ਮੁੱਢਲੇ ਮੁੱਢਲੀ ਕਾਰਵਾਈ ਕੀ ਕਰ ਰਹੇ ਹੋ ਇਸ ਟਾਈਮ?
ਨਹੀਂ। ਇੱਕ ਵਾਰੀ ਪਹੁੰਚੇ ਆ, ਹੁਣ ਅਸੀਂ ਲੇਡੀ ਪੁਲਿਸ ਵੀ ਬੁਲਾਈ ਹੈ, ਕਿਉਂਕਿ ਆਪਾਂ ਤਾਂ ਲੇਡੀਜ਼ ਨੂੰ ਹੱਥ ਨਹੀਂ ਲਾ ਸਕਦੇ ਨਾ। ਆਪਾਂ ਜਿਹੜਾ ਹੈਗਾ ਐਸਐਚਓ ਮੀਰ ਖਾਸ ਨੂੰ ਬੁਲਾਇਆ, ਉਹ ਵੀ ਆ ਰਹੇ ਹੈਗੇ ਆ। ਉਸ ਤੋਂ ਲੇਡੀ ਹੀ ਇਹਦੇ ਨਾਲ ਗੱਲ ਕਰ ਸਕਦੀ ਹੈ।
ਫਾਇਰ ਫਾਇਰ ਬ੍ਰਿਗੇਡ ਔਰ ਕੋਈ ਹੋਰ ਪ੍ਰਸ਼ਾਸਨ ਨੂੰ ਬੁਲਾਇਆ ਹੋ?
ਹਾਂ, ਐਸਡੀਐਮ ਸਾਹਿਬ ਦਫ਼ਤਰ ਉਹਨਾਂ ਨੂੰ ਫੋਨ ਕੀਤਾ ਗਿਆ ਡਿਪਟੀ ਸਾਹਿਬ ਵੱਲੋਂ, ਉਹਨਾਂ ਦਾ ਵੀ ਕੋਈ ਨੁਮਾਇੰਦਾ ਆਏਗਾ।
ਸਰ, ਕੀ ਲੱਗਦਾ ਸਫਲ ਰਹੋਗੇ ਉਹਨਾਂ ਨੂੰ ਉਤਾਰਨ ਦੇ ਵਿੱਚ ਟੈਂਕੀ ਤੋਂ, ਕਿਉਂਕਿ ਉਹਨਾਂ ਦੇ ਹੱਥ 'ਚ ਪੈਟਰੋਲ ਦੀ ਵੀ ਬੋਤਲ ਹੈ?
ਹਮੇਸ਼ਾ ਬਿਲਕੁਲ ਆਪਣੀ ਇਹ ਨਹੀਂ ਨਹੀਂ ਇਹ ਤਾਂ ਪ੍ਰਸ਼ਾਸਨ ਦੀ ਮੇਰਾ ਕੋ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਵੀ ਇਹ ਜਿਹੜਾ ਹੈਗਾ ਇਹਨੂੰ ਸੁਲਝਾਇਆ ਜਾ ਸਕੇ।
ਠੀਕ ਹੈ ਸਰ।